ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਡਿਜੀਟਲ ਪ੍ਰਿੰਟ ਦੇ ਸੂਟਸ। ਪਹਿਲਾਂ ਵੀ ਆਪਾਂ ਜਿੰਨੇ ਵਾਰ ਸੇਲ ਕੀਤੇ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਸ ਦੀ। ਸਮਰ ਵੇਅਰ ਨੇ, ਠੀਕ ਹੈ ਜੀ। ਹਾਂਜੀ, ਪਹਿਲਾ ਸੂਟ ਇਹ ਵਾਲਾ। ਹਾਂਜੀ, ਆਰਡਰ ਪਲੇਸ ਕਰਨ ਦੇ ਲਈ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ WhatsApp message ਕਰਨਾ ਸੂਟ ਦਾ ਪ੍ਰੋਪਰ ਸਕਰੀਨਸ਼ਾਟ ਲੈ ਕੇ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੀ, ਐਡਵਾਂਸ ਪੇਮੈਂਟ ਦੇ ਨਾਲ ਹੀ ਤੁਹਾਡਾ ਜਿਹੜਾ ਆਰਡਰ ਹੈ ਕਨਫਰਮ ਹੋਣਾ ਹੈ, ਠੀਕ ਹੈ ਜੀ। ਚਲੋ ਜੀ, ਪਹਿਲਾ ਸੂਟ ਆਪਣਾ ਇਸ ਤਰ੍ਹਾਂ ਦੇ ਨਾਲ ਹੈ, ਜਿਹੜਾ ਇਹਦਾ ਘੇਰੇ ਤੇ ਪ੍ਰਿੰਟ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ ਉੱਪਰ ਨੂੰ ਜਾ ਰਿਹਾ ਤੁਹਾਡੇ ਨੈਕ ਵੱਲ ਨੂੰ, ਠੀਕ ਹੈ ਜੀ। ਇਹ ਆ ਜਾਣਾ ਬਾਜੂ ਤੇ। ਹਾਂਜੀ, ਪਲੇਨ ਬਾਟਮ ਰਹੇਗੀ, ਸੇਮ ਸਟੱਫ ਦੀ ਹੀ, ਡਿਵਾਈਨ ਦਾ ਸਟੱਫ ਰਹੇਗਾ, ਵਿੱਚ ਇਹਦੇ ਲਾਈਨਸ ਹੁੰਦੀਆਂ ਨੇ, ਤੁਹਾਨੂੰ ਇੱਥੋਂ ਦਿਖ ਰਿਹਾ ਹੋਵੇਗਾ, ਠੀਕ ਹੈ। ਪਲੇਨ ਕੱਪੜਾ ਨਹੀਂ ਹੁੰਦਾ ਤੇ ਸੇਮ ਸਟੱਫ ਦਾ ਹੀ ਲੱਗਿਆ ਹੋਇਆ ਨਾਲ ਦੁਪੱਟਾ। ਦੇਖੋ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਹੈ। ਨੈਕਸਟ ਹੈਗਾ ਜੀ ਲਵੈਂਡਰ ਕਲਰ ਤੇ। ਇਸ ਤਰ੍ਹਾਂ ਦੇ ਨਾਲ ਹੈ ਜਿਹੜੀ ਇਸ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਆ ਜਾਣਾ ਬਾਜੂ ਦੇ ਉੱਪਰ, ਠੀਕ ਹੈ ਜੀ। ਇਹ ਤੁਹਾਡੀ ਸ਼ਰਟ ਦੇ ਉੱਪਰ ਰਹੇਗਾ। ਡਿਵਾਈਨ ਦਾ ਹੀ ਨਾਲ ਰਹੇਗਾ ਦੁਪੱਟਾ, ਠੀਕ ਹੈ ਜੀ। ਇਹ ਵਾਲਾ ਪੈਟਰਨ ਹੀ ਹੈ ਜਿਹੜਾ ਦੁਪੱਟੇ ਤੇ ਰਹੇਗਾ, ਬੜਾ ਅਲੱਗ ਜਿਹਾ ਪੈਟਰਨ ਹੈ। ਬਹੁਤ ਗ੍ਰੇਸਫੁਲ ਲੱਗਦੇ ਨੇ ਇਹ ਵਾਲੇ ਸੂਟ ਵੇਅਰ ਕੀਤੇ ਹੋਏ। ਹਾਂਜੀ, ਨੈਕਸਟ ਇਹ ਵਾਲਾ ਸਕਾਈ ਬਲੂ ਕਲਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਰਹਿਣਾ ਹੈ ਇਹਦਾ ਸ਼ਰਟ ਦਾ ਪ੍ਰਿੰਟ। ਪਹਿਲਾਂ ਵੀ ਜਿਹੜਾ ਆਪਾਂ ਦਿਖਾਇਆ ਸੂਟ, ਉਸੇ ਦੇ ਵਿੱਚ ਕਲਰ ਹੈ, ਉਹ ਜ਼ਿਆਦਾ ਲਾਈਟ ਕਲਰ ਸੀਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਨਾਲ ਬਾਜੂ ਦਾ ਪ੍ਰਿੰਟ। ਇਹ ਰਹਿਣਾ ਜੀ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦਾ ਪ੍ਰਿੰਟ ਰਹੇਗਾ। ਪਿੰਕਿਸ਼ ਪੀਚ ਸ਼ੇਡ ਹੈ, ਬਿਲਕੁਲ ਲਾਈਟ ਸਰਦਾਰੀ ਜਿਹੇ ਕਲਰ ਹੈ ਜੀ ਇਸ ਦੇ ਵਿੱਚ ਸਾਰੇ, ਹਰ ਏਜ ਗਰੁੱਪ ਦੇ ਲਈ ਹੈ। ਹਾਂਜੀ, ਇਹ ਵਾਲਾ ਹੈਗਾ ਕਲਰ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ।
ਠੀਕ ਹੈ ਜੀ, ਇਹ ਆ ਜਾਣਾ ਬਾਜੂ ਦਾ। ਜਿਹੜਾ ਆਪਾਂ ਸੂਟ ਤੁਹਾਨੂੰ ਹੁਣੇ ਦਿਖਾਇਆ, ਉਸੇ 'ਚ ਹੀ ਕਲਰ ਹੈ, ਇਹ ਸੇਮ ਹੀ ਹੈ ਜਿਹੜਾ ਦੁਪੱਟੇ ਦਾ ਪੈਟਰਨ ਹੈ ਨਾ। ਠੀਕ ਹੈ ਜੀ, ਇਹ ਦੁਪੱਟਾ ਰਹੇਗਾ। ਹਾਂਜੀ, ਬਿਲਕੁਲ ਲਾਈਟ ਸਕਿਨ ਕਲਰ ਹੈ। ਇਹ ਸ਼ਰਟ ਦਾ ਤੁਹਾਡੀ ਦਾ ਪੈਟਰਨ ਹੈ ਤੇ ਇਹ ਬਾਜੂ ਤੇ ਆਏਗਾ। ਅਗੇਨ ਇਹ ਤੁਹਾਡਾ ਦੁਪੱਟਾ ਰਹੇਗਾ। ਨੈਕਸਟ ਇਹ ਵਾਲਾ ਸੂਟ ਹੈ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਠੀਕ ਹੈ ਜੀ, ਘੇਰੇ ਤੋਂ ਉੱਪਰ ਨੂੰ ਇਹ ਵਾਲਾ ਪੱਤੀਆਂ ਦਾ ਪੈਟਰਨ ਹੈ ਤੇ ਨੈਕ ਤੇ ਇਸ ਤਰ੍ਹਾਂ ਦੇ ਨਾਲ ਰਹੇਗਾ। ਬੈਕ ਤੇ ਵੀ ਇਹ ਵਾਲਾ ਪੈਟਰਨ ਰਹੇਗਾ, ਸੇਮ ਹੀ ਸਾਰਾ ਬਾਟਮ ਤੇ ਆਏਗਾ ਟਾਈ ਡਾਈ ਦਾ ਸਟੱਫ ਐਂਡ ਇਸ ਤਰ੍ਹਾਂ ਦੇ ਨਾਲ ਬਾਜੂ ਤੇ ਫਲਾਰ ਆਏਗਾ ਤੁਹਾਡੇ। ਇਹ ਦੁਪੱਟੇ ਦਾ ਪੈਟਰਨ ਹੈ। ਲੰਬੇ ਪੱਲਿਆਂ ਤੇ ਇਸ ਤਰ੍ਹਾਂ ਦੇ ਨਾਲ ਫਲਾਵਰਸ ਬਣੇ ਹੋਏ ਨੇ, ਛੋਟੇ ਪੱਲਿਆਂ ਦੇ ਉੱਪਰ ਥੋੜਾ ਜਿਹਾ ਜਿਹੜਾ ਬਾਰਡਰ ਹੈ ਉਹ ਬ੍ਰੌਡ ਹੈ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਘੇਰਾ ਬਣਿਆ ਹੋਇਆ, ਨੈਕ ਡਿਜ਼ਾਈਨ ਹੈ। ਇਹ ਬਾਜੂ ਤੇ ਆ ਜਾਣਾ। ਸਾਰਾ ਟਾਈ ਡਾਈ ਦਾ ਜੋ ਪੈਟਰਨ ਹੈ ਨਾ, ਉਹ ਤੁਹਾਡੇ ਸ਼ਰਟ ਐਂਡ ਬਾਟਮ ਤੇ ਰਹਿਣਾ ਹੈ। ਡਿਜੀਟਲ ਪ੍ਰਿੰਟਿੰਗ ਸ਼ਰਟ ਤੇ ਹੀ ਰਹੇਗੀ ਤੇ ਦੁਪੱਟੇ ਤੇ ਰਹੇਗੀ। ਇਸ ਤਰ੍ਹਾਂ ਦੇ ਨਾਲ ਜਿਹੜਾ ਇਹਦਾ ਦੁਪੱਟਾ ਬਣਿਆ ਹੋਇਆ, ਸਾਈਡਸ ਲੰਮੀਆਂ ਸਾਈਡਸ ਤੇ ਵੀ ਬਾਰਡਰ ਬਣਿਆ ਹੋਇਆ ਤੇ ਛੋਟੇ ਪੱਲਿਆਂ ਦੇ ਉੱਪਰ ਵੀ ਬਾਰਡਰ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਵਾਲਾ ਹੈਗਾ ਪਿੰਕ ਕਲਰ ਦਾ ਸੂਟ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਰਹੇਗੀ। ਇਹ ਤੁਹਾਡਾ ਬਾਜ਼ੂ ਤੇ ਆ ਜਾਣਾ ਹੈ। ਠੀਕ ਹੈ ਜੀ।
ਇਹ ਰਹਿਣਾ ਦੁਪੱਟਾ। ਦੁਪੱਟੇ ਦੀ ਜਿਹੜੀ ਪ੍ਰਿੰਟਿੰਗ ਹੈ, ਸਕੁਅਰ ਸ਼ੇਪ ਦੇ ਵਿੱਚ ਬਣੀ ਹੋਈ ਹੈ, ਮੀਨ ਸਾਰੀਆਂ ਸਾਈਡਸ ਕਵਰ ਨੇ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਸਾਰੇ ਕਲਰਸ ਉਦਾਂ ਦੇ ਨੇ ਕਿ ਜਿਹੜੇ ਗਰਮੀ ਦੇ ਵਿੱਚ ਕਹਿ ਲਓ ਅੱਖਾਂ ਨੂੰ ਵੀ ਸਕੂਨ ਦੇਣਗੇ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਹ ਬਾਜ਼ੂ ਤੇ ਆ ਜਾਣਾ। ਆ ਦੁਪੱਟਾ ਰਹੇਗਾ। ਹਾਂਜੀ, ਤੇ ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਪੈਟਰਨ ਬਣਿਆ ਹੋਇਆ, ਇਹ ਨੈਕ ਦਾ ਡਿਜ਼ਾਈਨ ਰਹੇਗਾ ਐਂਡ ਇਹ ਆ ਜਾਣਾ ਤੁਹਾਡੀ ਬਾਜ਼ੂ ਤੇ। ਸ਼ਰਟ the back and bottom ਦੇ ਉੱਪਰ ਤੁਹਾਡੇ ਇਹ ਵਾਲਾ ਟਾਈ ਡਾਈ ਦਾ ਪੈਟਰਨ ਆਏਗਾ। ਇਹ ਰਹੇਗਾ ਜੀ ਦੁਪੱਟਾ। ਸਾਰੀ ਸਾਈਡਸ ਤੇ ਦੁਪੱਟੇ ਦੇ ਬਾਰਡਰ ਬਣਿਆ ਹੋਇਆ, ਸੈਂਟਰ ਪਲੇਨ ਰਹੇਗਾ। ਠੀਕ ਹੈ ਜੀ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।